ਸਰ, ਤੁਸੀਂ ਇਹ ਡੌਗ ਦੇਖਿਆ ਤੁਸੀਂ?
ਨਹੀਂ, ਦੇਖਿਆ ਨਹੀਂ। ਦੇਖਾਂਗੇ ਤਾਂ ਜ਼ਰੂਰ ਤੁਹਾਨੂੰ ਦੱਸਾਂਗੇ ਜੀ।
ਹਾਂਜੀ, ਇਹ ਨਾ ਐਕਚੁਅਲੀ ਗੁੰਮ ਹੋ ਗਿਆ 27 ਤਰੀਕ ਤੋਂ। ਇਹ 3 ਸਾਲ ਦਾ ਬਹੁਤ ਫਰੈਂਡਲੀ ਡੌਗ ਹੈ। ਸਾਡੇ ਕੋਲ ਅਸੀਂ ਬੱਚਿਆਂ ਦੀ ਤਰ੍ਹਾਂ ਪਾਲਿਆ ਹੋਇਆ ਇਹਨੂੰ। ਇਹਦੇ ਨਾ ਫਰੰਟ ਵਾਲੇ ਪੈਰ ਥੋੜੇ ਟੇਢੇ ਨੇ ਔਰ ਇਹਦੇ ਦੰਦ ਜਿਹੜੇ ਆ ਥੋੜੇ ਬਾਹਰ ਹੈ।
ਕੋਈ ਨਾ, ਜੇ ਇੱਧਰ ਦਿਖਾਂਗੇ ਤੁਹਾਨੂੰ ਇਤਲਾਹ ਕਰ ਦਾਂਗੇ ਜੀ।
ਦੇਖਿਓ ਸਰ ਪਲੀਜ਼।
ਕੋਈ ਨਾ।
ਪੈਟ ਡੌਗ ਹੈ, ਪੈਟ ਡੌਗ ਹੈ।
ਜੇ ਲੱਭਿਆ ਤੁਹਾਨੂੰ ਇਤਲਾਹ ਕਰ ਦਾਂਗੇ, ਨੰਬਰ ਤੁਹਾਡਾ।
ਹਾਂਜੀ, ਇਹ ਬਲੈਕ ਔਰ ਬਰਾਊਨ ਕਲਰ। ਸਰ, ਦੇਖਿਏ ਤੁਸੀਂ ਇਹ ਡੌਗ ਦੇਖਿਆ?
ਨਹੀਂ, ਦੇਖਿਆ ਨਹੀਂ ਜੀ।
ਸਰ, ਜੇ ਤੁਸੀਂ ਕਿਤੇ ਮਿਲੇ ਤਾਂ ਪਲੀਜ਼ ਇਸ ਨੰਬਰ ਤੇ ਕੰਟੈਕਟ ਕਰ ਦਿਓ ਸਾਨੂੰ।
ਠੀਕ ਹੈ ਜੀ, ਦੱਸ ਦਾਂਗੇ ਜੀ।
ਇਹ ਡੌਗ ਕਾਫੀ ਜ਼ਿਆਦਾ ਫਰੈਂਡਲੀ ਹੈ।
ਠੀਕ ਹੈ ਜੀ।
ਅਸੀਂ ਘਰ ਬਹੁਤ ਅੱਛੀ ਤਰ੍ਹਾਂ, ਦੇਖੋ, ਬੱਚਿਆਂ ਦੀ ਤਰ੍ਹਾਂ ਪਾਲਿਆ, ਸਾਡੇ ਨਾਲ ਬੈਠਦਾ, ਸੌਂਦਾ।
27 ਤਰੀਕ ਤੋਂ ਲੱਭ ਰਹੇ ਆ ਇਹਨੂੰ ਅਸੀਂ।
ਠੀਕ ਹੈ ਜੀ।
ਹਾਂਜੀ, ਆ ਬਰਾਊਨ ਤੇ ਬਲੈਕ।
ਨਹੀਂ ਹੈ ਸਰ, ਉੱਥੇ ਪਤਾ ਕਰ ਲਿਆ ਸਰ।
ਕੋਈ ਨਹੀਂ, ਜੇ ਸਾਨੂੰ ਮਿਲਿਆ ਤਾਂ ਦੱਸ ਦਾਂਗੇ ਜੀ।
ਸਰ, ਇਹਦਾ 2100 ਰੁਪਏ ਅਸੀਂ ਇਨਾਮ ਵੀ ਰੱਖਿਆ ਹੋਇਆ।
ਚਲੋ, ਇਨਾਮ ਵਾਲੀ ਤਾਂ ਕਿਹੜੀ ਗੱਲ ਹੈ, ਮਿਲ ਜਾਵੇ ਤੁਹਾਡਾ।
ਹਾਂਜੀ ਸਰ, ਪਤਾ ਕੀ ਆ, ਬਹੁਤ ਜ਼ਿਆਦਾ ਸਾਡਾ ਇਮੋਸ਼ਨਲ ਅਟੈਚ ਹੈ ਇਹਦੇ ਨਾਲ, ਇੱਕ ਫੈਮਿਲੀ ਮੈਂਬਰ ਹੈ ਸਾਡਾ।
ਠੀਕ ਹੈ ਜੀ, ਕੋਈ ਨਹੀਂ ਜੀ।
ਟਾਈਗਰ ਹੈ ਇਹਦਾ ਨਾਮ।
ਇਹਦਾ ਨਾਮ ਟਾਈਗਰ ਹੈ।
ਠੀਕ ਹੈ ਜੀ।
ਤੁਸੀਂ ਪਟਾ ਨਹੀਂ ਪਾਇਆ ਹੋਇਆ ਇਹਦੇ?
ਨਹੀਂ।
ਮੈਮ, ਕੀ ਨਾਮ ਹੈ ਜੀ? ਅੱਜ ਸੜਕਾਂ ਤੇ ਪੋਸਟਰ ਲੈ ਕੇ ਉਤਰੇ ਹੋ, ਕੀ ਵਜ੍ਹਾ?
ਸਰ, ਇਹਦੀ ਇਹ ਹੈ ਕਿ ਇਹ ਸਾਡਾ ਡੌਗ ਜਿਹਨੂੰ ਅਸੀਂ ਇੱਕ ਵਾਰ ਬੱਚਿਆਂ ਦੀ ਤਰ੍ਹਾਂ ਰੱਖਿਆ ਹੋਇਆ ਆ, ਇਹ ਘਰੋਂ ਮਿਸ ਹੋ ਗਿਆ, ਕਿਸੇ ਦੇ ਨਾਲ ਚਲਾ ਗਿਆ। ਮਗਰ ਇਹਨੂੰ ਅਸੀਂ ਲਾਸਟ ਜੋ ਵੀ ਸੀਸੀਟੀਵੀ ਫੁਟੇਜ ਦੇ ਥਰੂ ਸਾਰੀਆਂ ਚੈੱਕ ਕਰਵਾਈਆਂ ਰੋਡ ਤੇ, ਤਾਂ ਇਹ ਲਾਸਟ ਇਹਨੂੰ ਸ਼ੇਰਪੁਰ ਚੌਂਕ ਦੇਖਿਆ ਗਿਆ। ਉਸ ਤੋਂ ਬਾਅਦ ਅਸੀਂ ਇਹਨੂੰ ਕੰਟੀਨਿਊ ਲੱਭ ਰਹੇ ਹਾਂ, ਸਾਨੂੰ ਨਹੀਂ ਮਿਲ ਰਿਹਾ। ਇਸ ਕਰਕੇ ਹੁਣ ਸਾਨੂੰ ਇਹ ਦੇਖਣਾ ਪਿਆ ਕਿ ਅਸੀਂ ਆਪਾਂ ਪੋਸਟਰ ਛਪਵਾ ਕੇ ਇਹਨਾਂ ਨੂੰ ਕਰਵਾਇਆ, ਲੱਭਿਆ ਜਾਵੇ।
ਹੁਣ ਲੋਕਾਂ ਨੂੰ ਵੀ ਮਿਲ ਰਹੇ ਹੋ?
ਹਾਂਜੀ, ਲੋਕਾਂ ਨੂੰ ਵੀ ਮਿਲ ਰਹੇ ਹਾਂ, ਉਹਨਾਂ ਨਾਲ ਸਾਰਿਆਂ ਨਾਲ ਗੱਲ ਕਰ ਰਹੇ ਹਾਂ, ਪੁੱਛ ਰਹੇ ਹਾਂ। ਲੋਕ ਕਈ ਦੱਸਦੇ ਪਰ ਸੇਮ ਇਹਦੇ ਨਾਲ ਦਾ ਨਹੀਂ ਮਿਲਦੇ ਆ, ਪਰ ਨਹੀਂ ਮਿਲ ਰਿਹਾ ਇਹ। ਅਸੀਂ ਇਹਦਾ ਇਨਾਮ ਵੀ ਰੱਖਿਆ ਹੋਇਆ 2100 ਰੁਪਇਆ। ਔਰ ਪਲੀਜ਼ ਅਗਰ ਕਿਸੇ ਨੂੰ ਮਿਲ ਰਿਹਾ ਤਾਂ ਇਹਨਾਂ ਨੰਬਰ ਤੇ ਸਾਨੂੰ ਕੰਟੈਕਟ ਕਰੋ ਪਲੀਜ਼। ਅਸੀਂ ਤੁਹਾਡੇ ਦਿਲੋਂ ਧੰਨਵਾਦ ਹੋਵਾਂਗੇ, ਇਸ ਬੱਚੇ ਨੂੰ ਵਾਪਸ ਘਰ ਮਿਲ ਜਾਵੇ ਜਿਹਨੂੰ ਬੱਚਿਆਂ ਦੀ ਤਰ੍ਹਾਂ ਰੱਖਿਆ ਗਿਆ। ਦੇਖੋ, ਇਹ ਕੁਰਸੀ ਤੇ ਬੈਠਦਾ, ਬੈੱਡ ਤੇ ਬੈਠਦਾ, ਇਹਦਾ ਖਾਣਾ, ਫਰੂਟ ਵਗੈਰਾ ਨੇ, ਇਹਨੂੰ ਅਸੀਂ ਹਰ ਇੱਕ ਚੀਜ਼ ਦੀ ਪ੍ਰੋਵਾਈਡ ਕਰਵਾਉਂਦੇ ਆ, ਕਿਉਂਕਿ ਇਹਨੂੰ ਘਰ ਦੀ ਆਦਤ ਪੈ ਚੁੱਕੀ ਆ। ਅੱਜ ਸੜਕਾਂ ਤੇ ਮਿਲ ਰਿਹਾ, ਸਾਨੂੰ ਸਮਝ ਨਹੀਂ ਆ ਰਹੀ ਆ। ਸਭ ਅੱਗੇ ਸਾਡੀ ਰਿਕੁਐਸਟ ਹੈ, ਪਲੀਜ਼ ਜਿੱਥੋਂ ਤੱਕ ਵੀ ਇਹ ਤੁਹਾਡੀ ਹੋ ਰਹੀ ਹੈ, ਇਹਨੂੰ ਸ਼ੇਅਰ ਕਰਕੇ ਸਾਨੂੰ ਦੱਸੋ ਪਲੀਜ਼। ਹਾਂਜੀ ਜੀ, ਬਿਲਕੁਲ। ਦੇਖੋ ਤੁਸੀਂ, ਦੇਖੋ, ਕੁਰਸੀ ਤੇ ਬੈਠਦਾ, ਬੈੱਡ ਤੇ ਸੌਂਦਾ ਇਹ।
ਇਹਦੀ ਪਹਿਚਾਣ ਇਹ ਹੈ ਕਿ ਇਹਦੇ ਅਗਲੇ ਪੈਰ ਜਿਹੜੇ ਉਹ ਮੁੜੇ ਹੋਏ ਆ, ਇਹਦੇ ਥੋੜੇ ਦੰਦ ਬਾਹਰ ਨੂੰ।
ਹਾਂਜੀ, ਇਹਦੇ ਨਾ ਪਹਿਚਾਨ ਇਹ ਹੈ ਕਿ ਇਹਦੇ ਫਰੰਟ ਵਾਲੇ ਜਿਹੜੇ ਪੈਰ ਆ ਉਹ ਥੋੜੇ ਟੇਢੇ ਨੇ ਔਰ ਇਹਦੇ ਨਿਚਲੇ ਵਾਲੇ ਦੰਦ ਥੋੜੇ ਬ੍ਰਿਸਲਸ ਬਾਹਰ ਨੇ ਇਹਦੇ ਦੰਦ।
ਜਿਹੜੇ ਡੋਗ ਚੱਕਦੇ ਕਿਤੇ ਉਹਨਾਂ ਨੇ ਤਾਂ ਨਹੀਂ ਚੱਕਿਆ ਉਹਨਾਂ?
ਨਹੀਂ ਸਰ, ਅਸੀਂ ਆਪਾਂ ਉੱਥੇ ਵੀ ਜਾ ਕੇ ਪਤਾ ਕਰ ਲਿਆ, ਜੋ ਜਿੱਥੇ ਸਾਨੂੰ ਦੱਸ ਰਿਹਾ ਆਪਾਂ ਉੱਥੇ ਹੀ ਪਤਾ ਕਰ ਰਹੇ ਹਾਂ।
ਕਿੱਡਾ ਕੁ ਡੋਗ ਸੀ ਜਦੋਂ ਤੁਸੀਂ ਪਾਲਿਆ ਸੀ ਤੇ ਕਿੰਨਾ ਕੁ ਹੁਣ ਉਮਰ ਸੀਗੀ ਇਹਦੀ?
ਐਕਚੁਅਲੀ ਹੁਣ ਇਹਦੀ 4 ਸਾਲ ਦੀ ਉਮਰ ਆ। ਇਹ ਛੋਟਾ ਹੁੰਦਾ ਲਿਆਂਦਾ ਗਿਆ ਇਹਨੂੰ ਤੇ ਉਸ ਤੋਂ ਬਾਅਦ ਦਾ ਇਹ ਪਾਲਿਆ ਗਿਆ ਆ। ਹੁਣ ਇਹ ਬੱਚਿਆਂ ਦੀ ਤਰ੍ਹਾਂ ਸਾਡੇ ਨਾਲ ਅਟੈਚਮੈਂਟ ਆ। ਘਰ ਖਾਣਾ ਬਣਾਉਣ ਨੂੰ ਦਿਲ ਨਹੀਂ ਕਰਦਾ। ਇਹਦੀ ਬਾਰ-ਬਾਰ ਜਗ੍ਹਾ ਦੇਖ ਦੇਖ ਕੇ ਸਾਨੂੰ ਆਪਣੇ ਆਪ ਨੂੰ ਰੋਣਾ ਆ ਰਿਹਾ ਕਿ ਬੱਚਾ ਸਾਡਾ ਕਿੱਥੇ ਚਲਾ ਗਿਆ।
ਪਲੀਜ਼ ਰਿਕੁਐਸਟ ਹੈ ਸਭ ਦੇ ਅੱਗੇ, ਇਹਨੂੰ ਜਿੰਨਾ ਹੋ ਸਕੇ ਦੇਖੋ ਕਿ ਇਹ ਬੱਚੇ ਨੂੰ ਘਰ ਵਾਪਸ ਮਿਲ ਜਾਵੇ।
ਟਾਈਗਰ ਹੈ।
ਅਸੀਂ ਇਹਦਾ ਨਾਮ ਟਾਈਗਰ ਹੈਗਾ ਆ ਤੇ ਪਲੀਜ਼ ਜਿੱਥੋਂ ਤੱਕ ਹੋ ਸਕੇ ਨਾ ਸਾਨੂੰ ਇਸ ਨੰਬਰ ਤੇ ਕੰਟੈਕਟ ਕਰਕੇ ਦੱਸੋ। ਇਹਦਾ ਇਨਾਮ ਜਿਹੜਾ 2100 ਰੁਪਇਆ ਵੀ ਰੱਖਿਆ ਗਿਆ ਆ।
ਕਿੰਨੇ ਕੁ ਮਹੱਲਿਆਂ 'ਚ ਤੁਸੀਂ ਲੱਭ ਲਿਆ ਇਹ ਪੋਸਟਰ ਜ਼ਰੀਏ?
ਅਸੀਂ ਇਹਨਾਂ ਨੂੰ ਮੋਤੀ ਨਗਰ, ਸ਼ੇਰਪੁਰ ਚੌਂਕ, ਟੈਕਸਟਾਈਲ ਕਲੋਨੀ, ਹੂੜਾ ਕਲੋਨੀ, ਈਵਨ ਹੁਣ ਸਾਨੂੰ ਕਿਸੇ ਨੇ ਬੱਸ ਸਟੈਂਡ ਦਾ ਵੀ ਦੱਸਿਆ ਸੀ, ਇੱਥੇ ਤੱਕ ਵੀ ਆ ਗਏ ਕਿ ਸ਼ਾਇਦ ਇੱਧਰ ਨਾ ਚੀਮਾ ਚੌਂਕ ਵਾਲੀ ਸਾਈਡ ਆ ਗਿਆ ਹੋਵੇ ਜਾਂ ਇੱਧਰ ਆ।
ਕਿੰਨੇ ਕੁ ਦਿਨਾਂ ਤੋਂ ਲੱਭ ਰਹੇ ਹੋ?
10-12 ਦਿਨ ਹੋ ਚੁੱਕੇ ਆ ਜੀ ਸਰ, ਇਹਨੂੰ ਲੱਭ ਰਹੇ ਹਾਂ ਆਪਾਂ ਕੰਟੀਨਿਊਲੀ। ਹੁਣ ਹਾਰ ਕੇ ਸਾਨੂੰ ਇਹ ਵਾਲਾ ਲੱਗਿਆ ਕਿ ਅਸੀਂ ਇਸ ਨੂੰ ਬੱਚੇ ਨੂੰ ਲੱਭਿਆ ਜਾਵੇ। ਸਾਰਿਆਂ ਨੂੰ ਪੁੱਛ ਗਿੱਛ ਰਹੇ ਹਾਂ ਅਸੀਂ ਆਸ-ਪਾਸ, ਸਵੇਰ ਦੇ ਨਿਕਲੇ ਹੋਏ ਹਾਂ, ਦੇਖ ਲਓ ਜੀ, ਇਹੀ ਇਸੇ ਜਿਹੀ 'ਚ ਰਮ ਰਹੇ ਹਾਂ।